आ, श्री ह्रो साहिब जी तनासरी वाणी भॻत कबीर जी की ਇਕ ਓੰਕਾਰ ਸਤਿਗੁਰ ਪ੍ਰਸਾਦ ਸਦਗ ਸੁਨੰਦ ਮਹੇਸ ਸੁਮਾਨ ਸੇਖਨਾਗ ਤੇਰੋ ਮਰਮ ਨਾ ਜਾਣਾਂ ਸਤਿ ਸਦ ਸੰਨੰਦ ਮਹੇਸ ਸੁਮਨਾ ਸੇਖਨਾ ਤੇਰੋ ਮਰਮ ਨਾ ਜਾਣ ਸਬਤ ਸੰਗਤ ਆਰਾਮ ਹਿਰਦੈ ਬਸਾਈ ਰਹਾ ਹਨੂਮਾਨ ਸਰਗਰੜ ਸੁਮਨਾ ਸੁਰਪਤ ਨਰਪਤ ਨਹੀਂ ਗੁਣ ਜਾਣਾ ਚਾਰ ਭੇਦ ਅਰ ਸਿਮਰਤ ਪੁਰਾਣਾ ਕਮਲਾ ਪਤ ਕਮਲਾ ਨਹੀਂ ਜਾਣਾ ਕਹਿ ਕਬੀਰ ਸੋ ਫਰਮੈ ਨਾਹੀ ਅਗ ਲਗ ਰਾਮ ਰਹਿ ਸਰਨਾਈ ਕਹਿ ਕਬੀਰ ਸੋ ਪਰਮੈ ਨਹੀਂ ਅਗ ਲਗ ਰਾਮ ਰਹਿ ਸਰਨਾਈ thank right. you